ਰੰਗਾਲੇ ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ?
ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ? ਗੱਜ ਕੇ ਬਈ।
ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ?
ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ?
ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ?
ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ
ਰੰਗਿਆ? ਜੋਗੀ ਕੱਪੜੇ ਰੰਗਾਲੇ ਮਨ ਕਿਉਂ ਨੀ ਰੰਗਿਆ?
ਪਾਤਸ਼ਾਹ ਕਹਿੰਦੇ ਕੱਪੜੇ ਪਹਿਰਾਵਾ ਏਦਾਂ ਪ੍ਰਵਾਨ ਨਹੀਂ ਹੋਣਾ। ਪਾਤਸ਼ਾਹ ਕਹਿੰਦੇ ਜਿਸਮ ਨੂੰ ਢੱਕਣ ਵਾਸਤੇ ਹੁੰਦਾ ਪਹਿਰਾਵਾ, ਜਾਂ ਕਿਸੇ ਨਿਯਮ ਨੂੰ ਦਰਸਾਉਂਦਾ ਹੈ ਪਹਿਰਾਵਾ। ਪਾਤਸ਼ਾਹ ਜਦੋਂ ਇੰਨੇ ਪਿਆਰ ਨਾਲ ਗੱਲਾਂ ਕਰਦੇ ਆ ਨਾ, ਹੁਣ ਵੱਡੇ ਵੱਡੇ ਜੋਗੀ ਵੀ ਗੁਰੂ ਨਾਨਕ ਬਾਬਾ ਜੀ ਦੀ ਸਿੱਖਿਆ ਦਾ ਪ੍ਰਭਾਵ ਕਬੂਲਦੇ ਜਾ ਰਹੇ ਆ। ਪਾਤਸ਼ਾਹ ਨੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਕਿ ਰੱਬ ਨੂੰ ਮਿਲਣ ਦਾ ਰਾਹ ਪਰਿਵਾਰ ਛੱਡ ਕੇ ਨਹੀਂ, ਜ਼ਿੰਮੇਵਾਰੀਆਂ ਦੇ ਅੰਦਰ ਰਹਿ ਕੇ ਰੱਬ ਜੀ ਦੇ ਰਾਹ ਉੱਤੇ ਤੁਰਿਆ ਜਾਣਾ ਹੈ। ਮਨੁੱਖ ਮਨੁੱਖ ਦੀ ਹੀ ਪਰਵਰਿਸ਼ ਕਰਦਾ ਆਇਆ ਹੈ, ਕਦੀ ਮਾਂ ਦੇ ਰੂਪ ਵਿੱਚ, ਕਦੀ ਬਾਪ ਦੇ ਰੂਪ ਵਿੱਚ ਤੇ ਕਦੀ ਧੀਆਂ ਪੁੱਤਰਾਂ ਦੇ ਰੂਪ ਵਿੱਚ। ਹਰ ਜੀ ਮਾਤਾ ਹਰ ਜੀ ਪਿਤਾ। ਕਦੀ ਬਾਣੀ ਚ ਆਪਾਂ ਪੜ੍ਹਦੇ ਨੇ ਕਿ ਸ਼ਬਦ ਸੁਖਮਨੀ ਸਾਹਿਬ ਚ ਆਪਾਂ ਪੂਰਾ ਸ਼ਬਦ ਹੀ ਕਦੀ ਉਹਦੀ ਵਿਆਖਿਆ ਪੜ੍ਹਿਓ, ਜਿਹਦੇ ਚ ਬਾਬਾ ਜੀ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਣ ਤੂੰ ਸਾਜ ਸਿਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ, ਬਾਰ ਵਿਵਸਥਾ ਤੁਝੇ ਪਿਆਰੇ ਦੂਤ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਤ ਸੈਨ, ਮੁਖ ਅਪਿਆਉ ਬੈਠ ਕੋ ਦੇਨ, ਇਹ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਖੋ ਤਉ ਨਾਨਕ ਸੀਜੈ। ਪਾਤਸ਼ਾਹ ਕਹਿੰਦੇ ਪਿਆਰੇ, ਜ਼ਿੰਮੇਵਾਰੀਆਂ ਤੋਂ ਨੱਸ ਕੇ ਧਰਮ ਨਹੀਂ ਕਮਾਇਆ ਜਾਂਦਾ ਹੈ। ਬਾਬਾ ਜੀ ਕਹਿੰਦੇ ਘਰ ਅੰਦਰ ਟਿਕ, ਉਹਦੀ ਇਬਾਦਤ ਨੂੰ ਮਹਿਸੂਸ ਕਰ। ਉਹਦੀ ਇਬਾਦਤ ਕੀ ਆ? ਸ਼ਬਦ ਕਰਕੇ, ਜਿਹਨੂੰ ਬਾਬਾ ਜੀ ਰੋਜ਼ ਆਪਾਂ ਨੂੰ ਸਿੱਖਿਆ ਦੇ ਕੇ ਸਮਝਾਉਂਦੇ ਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ।
ਭੀ ਸੱਚ। ਤੇ ਅਗਲੀਆਂ ਤੁਕਾਂ ਬੜੇ ਪਿਆਰ ਨਾਲ ਪੜ੍ਹਿਓ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਿਸ ਸਿਆਣਪਾਂ ਲੱਖ ਹੋਹੀ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਏ ਕਿਵ ਕੂੜੈ ਤੁੱਟੈ ਪਾਲ। ਮਾਲਕ ਜੀ, ਮੇਰੀਆਂ ਸਿਆਣਪਾਂ, ਮੈਂ ਏਦਾਂ ਧਰਮੀ ਕਦੀ ਵੀ ਨਹੀਂ ਬਣ ਸਕਦਾ। ਪਾਤਸ਼ਾਹ ਨੇ ਤਾਂ ਕਰਕੇ ਕਿਹਾ ਸੀ, ਪਿਆਰੇ ਤੂੰ ਰੱਬੀ ਯਾਦ ਅੰਦਰ ਟਿਕਿਆ ਕਰ, ਉਹਦਾ ਸ਼ੁਕਰ ਕਰਿਆ ਕਰ, ਉਹਦੇ ਗੁਣਾਂ ਨੂੰ ਚੇਤੇ 'ਚ ਰੱਖਿਆ ਕਰ। ਜਦੋਂ ਉਹਦੇ ਗੁਣ ਗਾਏਗਾ, ਗੁਰਬਾਣੀ ਤੇਰੇ ਅੰਦਰ ਨੂੰ ਸਵਾਰਦੀ ਆ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ ਤੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਜੀ ਕਹਿੰਦੇ ਗੁਰੂ ਬਾਬਾ ਜੀ ਰੋਜ਼ ਨਾ ਮਲੀਨ ਹੋਈ ਇਹ ਭੈੜੀ ਮੱਤ ਨੂੰ ਵਾਰ-ਵਾਰ ਸਮਝਾਉਂਦੇ ਪਏ ਆ, ਮੇਰੀ ਜਿੰਦੇ ਏਦਾਂ ਨਹੀਂ, ਨੱਸ ਕੇ ਨਹੀਂ, ਉਹਨੂੰ ਅੰਦਰੋਂ ਮਹਿਸੂਸ ਕਰ। ਫਿਰ ਮਹਿਸੂਸ ਕਰਨ ਲਈ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਇੱਥੇ ਹੁਣ ਜੋਗੀਆਂ ਦਾ ਵੱਡਾ।